ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਇਹ ਵੀਡੀਓ ਸਕਿੱਪ ਨਾ ਕਰਿਓ, ਕਿਉਂਕਿ ਹਰ ਇੱਕ ਬੰਦੇ ਨੂੰ ਅੱਜ ਕੱਲ੍ਹ ਸਟੈਪਲਾਈਜ਼ਰ ਦੀ ਲੋੜ ਪੈਂਦੀ ਹੈ। ਦੁਕਾਨਾਂ ਵਾਲੇ ਸਾਨੂੰ ਕਈ ਵਾਰੀ ਇੱਦਾਂ ਦੀ ਸਟੈਪਲਾਈਜ਼ਰ ਵੇਚ ਦਿੰਦੇ ਆ ਜਿਨ੍ਹਾਂ ਦੀ ਸਾਨੂੰ ਲੋੜ ਹੀ ਨਹੀਂ ਹੁੰਦੀ, ਅਤੇ ਜੇ ਕਿਤੇ ਸਾਲ ਵਿੱਚ ਜ਼ਿਆਦਾ ਵੱਧ ਵੋਲਟੇਜ ਵੱਧ ਘੱਟ ਜਾਂਦੀ ਹੈ ਦੋ ਚਾਰ ਵਾਰੀ, ਤਾਂ ਉਸ ਦਿਨ ਉਹ ਵੋਲਟੇਜ ਜਿਹੜੇ ਸਟੈਪਲਾਈਜ਼ਰ ਹੁੰਦੇ ਆ ਤੁਹਾਡੇ ਵੋਲਟੇਜ ਮੀਟਰ, ਉਹ ਕੰਮ ਹੀ ਨਹੀਂ ਕਰਦੇ। ਸਟੈਪਲਾਈਜ਼ਰ ਜਦੋਂ ਵੀ ਲੈਣਾ ਹੋਵੇ, ਕੋਪਰ ਦਾ ਹੀ ਲੈਣਾ ਚਾਹੀਦਾ, ਐਲੂਮੀਨੀਅਮ ਤੋਂ ਲੈਣ ਤੋਂ ਗੁਰੇਜ਼ ਕਰਨਾ ਚਾਹੀਦਾ। ਅਤੇ ਸਟੈਪਲਾਈਜ਼ਰ ਦੇ ਵਿੱਚ ਮੇਨ ਜਿਹੜਾ ਹੁੰਦਾ ਹਾਈ ਅਤੇ ਲੋਅ ਕੱਟ, ਵੀ ਵੋਲਟੇਜ ਵਧਣ ਤੋਂ ਬਾਅਦ ਵੀ ਬੰਦ ਕਰ ਦੇਵੇ ਸਾਡੇ ਘਰ ਦੀ ਸਪਲਾਈ, ਅਤੇ ਜਿਹੜੇ ਵੋਲਟੇਜ ਘਟਣ ਤੋਂ ਬਾਅਦ ਵੀ ਸਾਡੇ ਘਰ ਦੀ ਸਪਲਾਈ ਬੰਦ ਕਰ ਦੇਵੇ, ਇਸ ਤਰ੍ਹਾਂ ਦਾ ਹੀ ਲੈਣਾ ਚਾਹੀਦਾ। ਜਿੱਦਾਂ ਇਹ ਤੁਹਾਡੇ ਸਾਹਮਣੇ ਐਨਾਲੋਗ ਮੀਟਰ ਵਾਲਾ ਸਟੈਪਲਾਈਜ਼ਰ ਹੈ, ਇਹਦੇ ਵਿੱਚ ਸੂਈਆਂ ਵਾਲੇ ਮੀਟਰ ਲੱਗੇ ਹੁੰਦੇ ਆ, ਜਿਨ੍ਹਾਂ ਤੋਂ ਸਾਨੂੰ ਸੂਈ ਤੋਂ ਪਤਾ ਲੱਗਦਾ ਕਿੰਨੇ ਐਂਪੀਅਰ ਲੈ ਰਿਹਾ ਔਰ ਕਿੰਨੇ ਵੋਲਟੇਜ ਸਾਨੂੰ ਆ ਰਹੇ ਨੇ। ਇੱਕ ਡਿਜੀਟਲ ਆਉਂਦੇ ਨੇ ਜਿਨ੍ਹਾਂ ਦੇ ਵਿੱਚ ਲਿਖ ਕੇ ਆਉਂਦਾ ਕਿੰਨੇ ਐਂਪੀਅਰ ਸਾਡੇ ਜਿਹੜਾ ਇੰਸਟਰੂਮੈਂਟ ਲੈ ਰਿਹਾ ਔਰ ਕਿੰਨੇ ਵੋਲਟੇਜ ਆ ਰਹੇ ਨੇ ਔਰ ਕਿੰਨੇ ਵੋਲਟੇਜ ਜਾ ਰਹੇ ਨੇ। ਸਟੈਪਲਾਈਜ਼ਰ ਦੇ ਭਾਰ ਤੋਂ ਵੀ ਪਤਾ, ਜਿਹੜਾ ਭਾਰਾ ਜ਼ਰੂਰ ਹੋਣਾ ਚਾਹੀਦਾ। ਜੇ ਜ਼ਿਆਦਾ ਹਲਕਾ ਹੈ ਤਾਂ ਉਹ ਵੀ ਨਹੀਂ ਲੈਣਾ ਚਾਹੀਦਾ। ਜੇ 2-3 ਕਿਲੋ ਦਾ ਹੈ ਤਾਂ ਉਹ ਲੈਣ ਤੋਂ ਗੁਰੇਜ਼ ਕਰਨਾ ਚਾਹੀਦਾ। ਇਸ ਤਰ੍ਹਾਂ ਸਟੈਪਲਾਈਜ਼ਰ ਦੇ ਮੀਟਰ ਦੇ ਉੱਤੇ ਸੂਈਆਂ ਵਾਲਾ ਜੇ ਹੋਵੇ, ਇਹਦੇ 'ਤੇ 15 ਐਂਪੀਅਰ ਤੋਂ ਜੇ ਜ਼ਿਆਦਾ ਐਂਪੀਅਰ ਸਾਡਾ ਕੋਈ ਵੀ ਚੀਜ਼ ਲੈ ਰਹੀ ਹੈ, ਏਸੀ, ਸਮਰਸੀਬਲ ਮੋਟਰ, ਤੇ ਸਾਨੂੰ ਉਹ ਚੀਜ਼ ਚੈੱਕ ਕਰਵਾ ਲੈਣੀ ਚਾਹੀਦੀ ਹੈ ਜਾਂ ਆਪਣਾ ਸਟੈਪਲਾਈਜ਼ਰ ਚੈੱਕ ਕਰਵਾ ਲੈਣਾ ਚਾਹੀਦਾ, ਜੇ 300 ਵੋਲਟੇਜ ਤੋਂ ਉੱਪਰ ਸੂਈ ਜਾ ਰਹੀ ਹੈ ਜਾਂ 15 ਐਂਪੀਅਰ ਤੋਂ ਜ਼ਿਆਦਾ ਜਾ ਰਹੀ ਹੈ। ਸਟੈਪਲਾਈਜ਼ਰ ਵਿੱਚ ਲਿਖਿਆ ਹੁੰਦਾ 90 ਪਲੱਸ। 90 ਪਲੱਸ ਦਾ ਮਤਲਬ ਹੁੰਦਾ ਜੇ ਤੁਹਾਨੂੰ ਜਿਹੜੀ ਪਾਵਰ ਸਪਲਾਈ ਹੈ, 90 ਵੋਲਟੇਜ ਵੀ ਆ ਰਹੀ ਹੈ ਮੀਟਰ ਤੋਂ, ਤੇ ਇਹ ਉਹਨੂੰ 220 ਕਰਕੇ ਤੁਹਾਡੀ ਪਾਵਰ ਸਪਲਾਈ ਚਾਲੂ ਰੱਖਦਾ ਆ। 130 ਪਲੱਸ ਲਿਖਿਆ ਹੋਵੇ ਤਾਂ ਇਹਦਾ ਮਤਲਬ ਇਹ ਹੋ ਜਾਂਦਾ ਵੀ 130 ਵੋਲਟੇਜ ਜੇ ਤੁਹਾਨੂੰ ਮਿਲ ਰਹੀ ਹੈ ਸਪਲਾਈ, ਤੇ ਉਹਨੂੰ 220 ਕਰਕੇ ਤੁਹਾਡੇ ਘਰ ਦੀ ਸਪਲਾਈ ਚਾਲੂ ਰੱਖਦਾ। 170 ਵੋਲਟੇਜ ਵਾਲਾ ਜਿਹੜਾ ਹੁੰਦਾ ਹੈ, ਉਹ ਕੋਈ ਜ਼ਿਆਦਾ ਵਧੀਆ ਨਹੀਂ ਹੁੰਦਾ। 170 ਵੋਲਟੇਜ ਜੇ ਆ ਰਹੇ ਨੇ, ਉਹਨੂੰ 220 ਕਰਕੇ ਤੁਹਾਡੇ ਘਰ ਦੀ ਸਪਲਾਈ ਤੇ ਚਾਲੂ ਰੱਖਦਾ, ਪਰ ਇਹ 170 ਤੋਂ ਜਦੋਂ ਜ਼ਿਆਦਾ ਵੋਲਟੇਜ ਘੱਟ ਜਾਂਦੀ ਹੈ, ਕੰਮ ਕਰਨਾ ਬੰਦ ਕਰ ਦਿੰਦਾ। ਜੇ ਹੋ ਸਕੇ ਤਾਂ 130 ਪਲੱਸ ਜਿਹੜਾ ਹੁੰਦਾ ਹੈ, ਉਹ ਵੋਲਟੇਜ ਜਿਹੜਾ ਸਟੈਪਲਾਈਜ਼ਰ ਹੈ, ਉਹ ਲੈਣਾ ਚਾਹੀਦਾ ਹੈ। ਜਿਹੜਾ ਜ਼ਿਆਦਾ 170 ਵਾਲਾ, ਉਹ ਜ਼ਿਆਦਾ ਵੋਲਟੇਜ ਨਹੀਂ ਵਧਾ ਪਾਉਂਦਾ। ਜਿਹੜਾ 130 ਪਲੱਸ ਵੋਲਟੇਜ ਜਿਹੜਾ ਸਟੈਪਲਾਈਜ਼ਰ ਹੋਏਗਾ, ਉਹਦਾ ਭਾਰ ਕੋਈ 7-8 ਕਿਲੋ ਜ਼ਰੂਰ ਹੋਣਾ ਚਾਹੀਦਾ, ਤਾਂ ਹੀ ਇਹ ਵੋਲਟੇਜ ਵਧਾਏਗਾ। ਜੇ 2 ਜਾਂ 3 ਕਿਲੋ ਦੇ ਉੱਪਰ 130 ਪਲੱਸ ਲਿਖਿਆ ਹੋਇਆ ਆ, ਤੇ ਉਹ ਕੋਈ ਖਾਸ ਵੋਲਟੇਜ ਨਹੀਂ ਵਧਾ ਪਾਉਂਦਾ, ਨਾ ਹੀ ਕੋਈ ਖਾਸ ਵੱਡਾ ਲੋਡ ਚੁੱਕ ਪਾਉਂਦਾ ਹੈ। ਇਹਦੇ ਸਟੈਪਲਾਈਜ਼ਰ ਦੇ ਵਿੱਚ ਇਹ ਵੀ ਕਰਨਾ ਚਾਹੀਦਾ ਵੀ 4 ਕਿਲੋ ਵਾਟ ਤੋਂ ਵੱਡਾ ਹੀ ਲੈਣਾ ਚਾਹੀਦਾ, ਛੋਟਾ ਨਹੀਂ ਲੈਣਾ ਚਾਹੀਦਾ। ਕੋਈ 4 ਕਿਲੋ ਵਾਟ ਦੇ ਉੱਪਰ 1.5 ਟਨ ਦਾ ਵੀ ਏਸੀ ਚੱਲ ਜਾਂਦਾ ਅਤੇ 1 ਟਨ ਦਾ ਵੀ ਚੱਲ ਜਾਂਦਾ। ਇਹ ਸਟੈਪਲਾਈਜ਼ਰ ਇਹ ਖੋਲ੍ਹਿਆ, ਇਹਦੇ ਵਿੱਚ ਗੋਲ ਟਰਾਂਸਫਾਰਮਰ ਲੱਗਾ ਹੋਇਆ, ਦੋ ਰਿਲੇਆਂ ਲੱਗੀਆਂ ਹੋਈਆਂ ਨੇ। ਮਤਲਬ ਇਹ ਜਿਹੜਾ ਦੋ ਰਿਲੇਆਂ ਵਾਲਾ ਹੈ, 130 ਪਲੱਸ ਹੈ ਜੀ। ਇਹਦੇ ਵਿੱਚ ਕੋਈ ਹਾਈ ਕੱਟ ਜਾਂ ਲੋਅ ਕੱਟ ਨਹੀਂ ਲੱਗਾ ਹੋਇਆ। ਇਹ ਤੁਹਾਨੂੰ ਦੇਖਣ ਤੋਂ ਬਾਹਰੋਂ ਹੀ ਪਤਾ ਲੱਗ ਜਾਏਗਾ, ਕਿਉਂਕਿ ਇਹਦੀ ਬੈਕ ਸਾਈਡ ਤੇ ਤੁਹਾਨੂੰ ਇੱਕੋ ਨਟ ਦਿਖਾਈ ਦੇਵੇਗਾ, ਜਿਹੜਾ ਟਰਾਂਸਫਾਰਮਰ ਵਿੱਚ ਗੱਭੇ ਲੱਗਾ ਹੋਇਆ, ਵਿਚਕਾਰ ਜਿਹੜਾ ਲੱਗਾ ਹੋਇਆ ਨਟ, ਉਹ ਇਹ ਤੁਹਾਨੂੰ ਬੈਕ ਸਾਈਡ ਤੋਂ ਵੋਲਟੇਜ ਮੀਟਰ ਤੋਂ ਦਿਖਾਈ ਦਿੰਦਾ। ਇਹ ਤੋਂ ਪਤਾ ਲੱਗ ਜਾਂਦਾ ਵੀ ਇਹ ਗੋਲ ਟਰਾਂਸਫਾਰਮਰ ਵਾਲਾ ਜਿਹੜਾ ਸਟੈਪਲਾਈਜ਼ਰ ਆ। ਇਹਦੇ ਵਿੱਚ ਦੋ ਰਿਲੇਆਂ ਲੱਗੀਆਂ ਹੋਈਆਂ, ਕਦੀ ਖੋਲ੍ਹ ਕੇ ਦੇਖੋਗੇ ਤਾਂ ਦੋ ਰਿਲੇਆਂ ਦਾ ਮਤਲਬ ਹੈ ਵੀ ਇਹ 130 ਪਲੱਸ ਹੈ। ਜੇ ਇਹਦੇ ਵਿੱਚ ਹਾਈ ਲੋ ਕੱਟ ਲੱਗਾ ਹੁੰਦਾ ਤਾਂ ਫਿਰ ਇੱਕ ਰਿਲੇ ਹੋਰ ਲੱਗੀ ਹੋਣੀ ਸੀ। ਇਹ 90 ਪਲੱਸ ਖੋਲ੍ਹਿਆ ਹੋਇਆ ਜੀ ਅਸੀਂ। ਇਹਦੇ ਵਿੱਚ ਚਾਰ ਰਿਲੇਆਂ ਲੱਗੀਆਂ ਹੋਈਆਂ ਨੇ, ਤਿੰਨ ਇਹਦੀਆਂ ਜਿਹੜੀਆਂ ਨੇ ਸਪਲਾਈ ਨੂੰ ਵਧਾਉਣ ਘਟਾਉਣ ਵਾਲੀਆਂ ਲੱਗੀਆਂ ਹੋਈਆਂ ਨੇ ਤੇ ਇੱਕ ਜਿਹੜੀ ਹੈ ਉਹ ਸਪਲਾਈ ਨੂੰ ਬੰਦ ਕਰਨ ਲਈ ਲੱਗੀ ਹੋਈ ਹੈ। ਜੇ 90 ਵੋਲਟੇਜ ਤੋਂ ਸਪਲਾਈ ਵੱਧ ਜਾਂਦੀ ਹੈ ਤਾਂ ਇਹ ਚੱਲੇਗਾ, ਜੇ ਘੱਟ ਜਾਂਦੀ ਹੈ ਤਾਂ ਤੁਹਾਡੇ ਘਰ ਦੀ ਸਪਲਾਈ ਨੂੰ ਬੰਦ ਕਰ ਦਿੰਦਾ ਆ। ਅਤੇ ਜੇ ਇਹਦੇ ਆਮ ਤੌਰ 'ਤੇ ਜਿਹੜਾ ਸਟੈਪਲਾਈਜ਼ਰ ਆਪਾਂ ਲੈਂਦੇ ਹਾਂ ਨਾ, ਉਹਨੂੰ ਮੇਨ ਸਪਲਾਈ 'ਤੇ ਲਾਉਣਾ ਚਾਹੀਦਾ, ਕਿਉਂਕਿ ਸਾਡੇ ਘਰ ਦੀਆਂ ਸਾਰੀਆਂ ਚੀਜ਼ਾਂ ਕੀਮਤੀ ਹੁੰਦੀਆਂ, ਮੋਬਾਇਲ, LCD ਜਾਂ ਹੋਰ ਵੀ ਜਿੰਨੀਆਂ ਵੀ ਘਰ ਦੀਆਂ ਚੀਜ਼ਾਂ ਨੇ, ਸਾਰੀਆਂ ਹੀ ਕੀਮਤੀ ਹੁੰਦੀਆਂ ਨੇ। ਸਟੈਪਲਾਈਜ਼ਰ ਦੇ ਵਿੱਚ ਜਿਹੜਾ ਦੂਜੀ ਕਿਸਮ ਦਾ ਸਾਡੇ ਕੋਲ ਆਉਂਦਾ ਜੀ, ਦੇਖਣ ਨੂੰ ਤਾਂ ਉਹ ਵੀ ਇੱਦਾਂ ਹੀ ਹੁੰਦਾ, ਪਰ ਉਹਦੇ ਵਿੱਚ ਜਿਹੜਾ ਅੰਦਰ ਜਿਹੜਾ ਟਰਾਂਸਫਾਰਮ ਹੁੰਦਾ ਹੈ, ਸਕੇਅਰ ਟਾਈਪ ਹੁੰਦਾ, ਜਿੱਦਾਂ ਇਹ ਚੌਰਸ ਟਾਈਪ ਹੈ। ਇਹ ਜ਼ਿਆਦਾ ਜਿਹੜਾ ਗੋਲ ਟਰਾਂਸਫਾਰਮ ਹੁੰਦਾ ਉਹਦੇ ਨਾਲੋਂ ਜ਼ਿਆਦਾ ਸੇਫ ਹੁੰਦਾ, ਇਹਦੀ ਲਾਈਫ ਵੀ ਜ਼ਿਆਦਾ ਹੁੰਦੀ ਹੈ। ਕਈ ਕੰਪਨੀਆਂ ਵਾਲੇ ਤਾਂ ਇਹਦੀ ਗਰੰਟੀ 5 ਸਾਲ ਤੱਕ ਦੇ ਦਿੰਦੇ। ਇਹਦੇ ਵਿੱਚ ਦੋ ਰਿਲੇਆਂ ਲੱਗੀਆਂ ਹੋਈਆਂ ਜੀ, 160 ਪਲੱਸ ਹੈ, 170 ਪਲੱਸ। ਇਹਦੇ ਵਿੱਚ ਇੱਕ ਰਿਲੇ ਜਿਹੜੀ ਹੈ ਉਹ ਸਪਲਾਈ ਬੰਦ ਕਰਨ ਨੂੰ ਲੱਗੀ ਹੋਈ ਹੈ ਅਤੇ ਇੱਕ ਰਿਲੇ ਜਿਹੜੀ ਹੈ ਜੀ ਪਾਵਰ ਨੂੰ ਵੱਧ ਘੱਟ ਕਰਨ ਨੂੰ ਲੱਗੀ ਹੋਈ ਹੈ। ਇਹ ਜਿਹੜੇ ਹੁੰਦੇ ਨੇ ਗੋਲ ਟਰਾਂਸਫਾਰਮ, ਉਹਦੇ ਨਾਲੋਂ ਜ਼ਿਆਦਾ ਸੇਫ ਹੁੰਦੇ ਨੇ। ਜੇ ਤੁਸੀਂ ਉਲਟਾ ਕਰਕੇ ਦੇਖੋਗੇ, ਇਹਦੇ ਪਿੱਛੇ ਤੁਹਾਨੂੰ ਚਾਰ ਨਟ ਲੱਗਣਗੇ, ਬਾਹਰੋਂ ਹੀ ਪਤਾ ਲੱਗ ਜਾਏਗਾ ਵੀ ਇਹਦੇ ਵਿੱਚ ਚੌਰਸ ਟਰਾਂਸਫਾਰਮ ਹੈ। ਇਹ ਗੋਲ ਨਾਲੋਂ ਬਹੁਤ ਵਧੀਆ ਹੁੰਦਾ ਹੈ। ਇਹਦੇ ਵਿੱਚ ਇਹ ਹੁੰਦਾ ਤਾਰ ਮੋਟੀ ਪਾਈ ਹੁੰਦੀ ਹੈ, ਸਪਲਾਈ ਇਹ ਜ਼ਿਆਦਾ ਵਧੀਆ ਗੋਲ ਨਾਲੋਂ ਦਿੰਦਾ ਉਹਦੀ ਇਹਦੀ ਲਾਈਫ ਜਿਹੜੀ ਹੈ ਜਿੱਦਾਂ ਦੂਜੇ ਜਿਹੜੇ ਗੋਲ ਟਰਾਂਸਫਾਰਮ ਹੁੰਦੇ ਉਹਦੇ ਨਾਲੋਂ ਜ਼ਿਆਦਾ ਹੁੰਦੀ ਹੈ। ਤੀਜੀ ਕਿਸਮ ਆ ਜਾਂਦੀ ਹੈ ਜੀ CVT, constant voltage transformer. ਇਹ ਬਹੁਤ ਹੀ ਵਧੀਆ ਹੁੰਦਾ ਜੀ, ਸਭ ਤੋਂ ਸੇਫ ਜਿਹੜਾ ਵੋਲਟੇਜ ਲਈ ਜਿਹੜਾ ਮੀਟਰ ਹੁੰਦਾ ਉਹ ਇਹੀ ਹੁੰਦਾ। ਇਹਦੇ ਵਿੱਚ ਨਾ ਇਹ ਵੋਲਟੇਜ ਨੂੰ 220 ਤੋਂ ਵਧਣ ਦਿੰਦਾ, ਨਾ ਘਟਣ ਦਿੰਦਾ ਜੀ। ਜਿਹੜੀ ਵੀ ਆਪਣੇ ਘਰ ਵਿੱਚ ਕੀਮਤੀ ਚੀਜ਼ ਹੈ, LCD ਹੈ ਜਾਂ ਕੁਛ ਵੀ ਹੈ, ਜਿਹੜੇ ਮਸ਼ੀਨਾਂ ਹੁੰਦੀਆਂ ਨੇ, ਉੱਥੇ ਇਹਨੂੰ ਹੀ ਲਾਉਣਾ ਚਾਹੀਦਾ। ਇਹਦੇ ਵਿੱਚ ਇਸ ਤਰ੍ਹਾਂ ਦਾ ਟਰਾਂਸਫਾਰਮਰ ਹੁੰਦਾ ਹੈ ਜੀ। ਇਹਦੇ ਵਿੱਚ ਜਿੱਦਾਂ ਦੂਸਰੇ ਟਰਾਂਸਫਾਰਮ ਹੁੰਦੇ ਨੇ, ਉਹਦੇ ਵਿੱਚ 20-25 ਵੋਲਟੇਜ ਇਕੱਠੇ ਵੱਧ ਜਾਂਦੇ ਨੇ ਰਿਲੇ ਨਾਲ, ਕਈ ਵਾਰੀ 45 ਵੋਲਟੇਜ ਵੱਧ ਜਾਂਦੇ, ਕਈ ਵਾਰੀ ਘੱਟ ਜਾਂਦੇ। ਇਹ ਇਸ ਤਰ੍ਹਾਂ ਨਹੀਂ ਹੁੰਦਾ, ਇਹਦੇ ਵਿੱਚ ਵੋਲਟੇਜ ਬਿਲਕੁਲ ਸਿੱਧੀ 220 'ਤੇ ਸੈੱਟ ਹੈ ਅਤੇ 220 ਮਿਲਣੀ ਹੈ। ਸਭ ਤੋਂ ਜ਼ਿਆਦਾ ਸੇਫ ਜਿਹੜਾ ਹੁੰਦਾ ਉਹ ਇਹੀ ਹੁੰਦਾ ਜੀ CVT। ਜਿਹੜੀ ਵੀ ਚੀਜ਼ ਤੁਸੀਂ ਚਾਹੁੰਦੇ ਹੋ ਖਰਾਬ ਨਾ ਹੋਵੇ ਜਾਂ ਐਕੂਰੇਸੀ ਜਿਹਦੇ ਵਿੱਚ ਮਸ਼ੀਨ ਵਿੱਚ ਲੋੜ ਹੋਵੇ, ਉੱਥੇ ਆਪਾਂ ਇਹ CVT ਲਾਉਂਦੇ ਹਾਂ। ਇਹਦੇ ਵਿੱਚ ਵੋਲਟੇਜ ਬਹੁਤ ਹੀ ਸਮੂਥ ਇੱਕੋ ਜਿਹੀ ਮਿਲਦੀ ਹੈ, ਨਾ ਵੱਧਦੀ ਹੈ ਅਤੇ ਨਾ ਘੱਟਦੀ ਹੈ। ਇਹਦੇ ਤੋਂ ਬਾਅਦ ਇੱਕ ਜਿਹੜਾ ਅਗਲਾ ਆ ਜਾਂਦਾ ਹੈ ਜੀ ਵੋਲਟੇਜ ਮੀਟਰ, ਉਹਨੂੰ ਕਹਿ ਦਿੰਦੇ ਆਪਾਂ ਸਰਵੋ। ਸਰਵੋ ਵਿੱਚ ਇਸ ਤਰ੍ਹਾਂ ਹੁੰਦਾ ਹੈ ਜੀ, ਉਹ ਉਹਦੇ ਵਿੱਚ ਮੋਟਰ ਟਾਈਪ ਹੁੰਦਾ ਹੈ, ਮੋਟਰ ਟਾਈਪ ਇੱਕ ਗਰਾਊਂਡ ਜਿਹਾ ਬਣਿਆ ਹੁੰਦਾ ਜੀ। ਇਸ ਤਰ੍ਹਾਂ ਹੁੰਦਾ ਹੈ, ਗੋਲ ਜਿਹੀ ਕੁਆਇਲ ਬਣੀ ਹੁੰਦੀ ਹੈ। ਇਹਦੇ ਵਿੱਚ 90 ਤੋਂ ਲੈ ਕੇ 400 ਵੋਲਟੇਜ ਤੱਕ ਹੁੰਦੀ ਹੈ, ਜਿੱਥੇ ਘੁੰਮ ਕੇ ਆਪਣੇ ਆਪ ਨੂੰ 220 'ਤੇ ਬਾਰ-ਬਾਰ ਸੈੱਟ ਕਰਦੀ ਰਹਿੰਦੀ ਹੈ। ਇਹਦੇ ਵਿੱਚ ਵੀ ਝਟਕੇ ਨਹੀਂ ਲੱਗਦੇ ਬਿਜਲੀ ਦੇ। ਅੱਗੇ ਜਿਹੜੀ ਆਪਣਾ ਇੰਸਟਰੂਮੈਂਟ ਲੱਗਾ ਹੁੰਦਾ, ਉਹਨੂੰ ਕੋਈ ਝਟਕਾ ਨਹੀਂ ਲੱਗਦਾ। ਇਹਦੇ ਵਿੱਚ ਇਹ ਵੱਡੇ ਵੱਡੇ ਵੀ ਥਰੀ ਫੇਸ ਵੀ ਆਉਂਦੇ ਨੇ ਅਤੇ ਸਿੰਗਲ ਫੇਸ ਵੀ ਮਿਲਦੇ ਨੇ। ਇਹਦੇ ਉੱਪਰ ਹੀ ਪੈਟਰੋਲ ਪੰਪ ਵਗੈਰਾ ਜਿਹੜੇ ਚੱਲਦੇ ਨੇ, ਬਹੁਤ ਐਕੂਰੇਸੀ ਵਾਲੀਆਂ ਚੀਜ਼ਾਂ ਹੁੰਦੀਆਂ ਨੇ, ਉਹ ਇਹਦੇ 'ਤੇ ਚੱਲਦੀਆਂ ਨੇ। CVT ਜਿਹੜਾ ਹੁੰਦਾ ਉਹ ਆਪਣੀ ਜਿੱਦਾਂ ਉਹਦੀ ਖਪਤ ਹੁੰਦੀ ਹੈ ਬਿਜਲੀ ਦੀ, ਥੋੜ੍ਹੀ ਜਿਹੀ ਜ਼ਿਆਦਾ ਖਾਂਦਾ, ਇਸ ਲਈ ਲੋਕ CVT ਘੱਟ ਯੂਜ਼ ਕਰਦੇ ਨੇ। ਸਰਵੋ ਦੀ ਜਿਹੜੀ ਹੈ ਖਪਤ CVT ਨਾਲੋਂ ਘੱਟ ਹੁੰਦੀ ਹੈ। ਕੋਈ ਵੀ ਜਦੋਂ ਆਪਾਂ ਟਰਾਂਸਫਾਰਮਰ ਲੈਂਦੇ ਹਾਂ, ਉਹ ਥੋੜ੍ਹੀ ਜਿਹੀ ਖਪਤ ਆਪ ਵੀ ਬਿਜਲੀ ਦੀ ਕਰਦੇ ਨੇ।
ਪਰ ਇਹਦੇ ਨਾਲ ਜਿਹੜੇ ਆਪਾਂ ਨੂੰ ਫਾਇਦੇ ਹੁੰਦੇ ਆ, ਉਹ ਦਿਖਾਈ ਨਹੀਂ ਦਿੰਦੇ, ਸਿੱਧੇ ਰੂਪ ਵਿੱਚ ਨਹੀਂ। ਸਿੱਧੇ ਰੂਪ ਵਿੱਚ ਸਾਨੂੰ ਵੋਲਟੇਜ ਮੀਟਰ ਜਿਹੜੇ ਸਟੈਪਲਾਈਜ਼ਰ ਹੁੰਦੇ, ਬਹੁਤ ਜ਼ਿਆਦਾ ਫਾਇਦੇ ਕਰਦੇ ਆ। ਜਦੋਂ ਵੀ ਆਪਾਂ ਸਟੈਪਲਾਈਜ਼ਰ ਲੈਣਾ ਆ, ਹਾਈ ਅਤੇ ਲੋਅ ਕੱਟ ਜ਼ਰੂਰ ਲੱਗਣਾ ਚਾਹੀਦਾ, ਨਹੀਂ ਤਾਂ ਇਸ ਤਰ੍ਹਾਂ ਹੁੰਦਾ, 350 ਵੋਲਟੇਜ ਜੇ ਤੁਹਾਨੂੰ ਮੀਟਰ ਵਿੱਚੋਂ ਆਉਂਦੀ ਹੈ ਅਤੇ ਉਹਨੂੰ 500 ਵੋਲਟੇਜ ਵਧਾ ਕੇ ਤੁਹਾਡੇ ਏਸੀ ਨੂੰ, ਜਿਹੜਾ ਬਾਹਰਲਾ ਯੂਨਿਟ ਉਹਨੂੰ ਬਲਾਸਟ ਕਰਵਾ ਸਕਦੇ, ਅੰਦਰ ਵਾਲੇ ਯੂਨਿਟ ਨੂੰ ਅੱਗ ਲਾ ਸਕਦੇ ਆ ਜੇ ਕੱਟ ਨਾ ਕਰਨ। ਤੁਹਾਡੇ ਘਰ ਦੀਆਂ LCDਆਂ ਵਗੈਰਾ ਨੂੰ ਵੀ ਖਰਾਬ ਕਰ ਸਕਦੇ। ਹਾਈ ਅਤੇ ਲੋਅ ਕੱਟ ਜ਼ਰੂਰ ਲੱਗਣਾ ਚਾਹੀਦਾ, ਕਿਉਂਕਿ ਏਸੀ ਦੇ ਵਿੱਚ ਜਿਹੜੀ ਜਾਂ ਗੈਸ ਹੁੰਦੀ ਹੈ, ਉਹ ਬਲਨਸ਼ੀਲ ਹੁੰਦੀ ਹੈ, ਉਹਨੂੰ ਅੱਗ ਛੇਤੀ ਲੱਗ ਜਾਂਦੀ ਹੈ। ਅੱਗੇ ਜਿਹੜਾ ਆ ਗਿਆ ਜੀ, ਤੁਹਾਨੂੰ ਕੋਪਰ ਦਾ ਹੀ ਲੈਣਾ ਚਾਹੀਦਾ ਹੈ ਅਤੇ 4 ਕਿਲੋ ਵਾਟ ਤੋਂ ਵੱਡਾ ਹੀ ਸਟੈਪਲਾਈਜ਼ਰ ਲਓ, ਉਹਨੂੰ ਮੇਨ 'ਤੇ ਲਾਉਣ ਦੀ ਕੋਸ਼ਿਸ਼ ਕਰੋ, ਕਿਉਂਕਿ ਸਾਰੇ ਘਰ ਦੀਆਂ ਤੁਹਾਡੀਆਂ ਚੀਜ਼ਾਂ ਕੀਮਤੀ ਹੁੰਦੀਆਂ ਨੇ। ਏਸੀ ਤਾਂ ਆਪਣਾ ਜਿਹੜਾ 3-4 ਮਹੀਨੇ ਚੱਲਣਾ ਹੁੰਦਾ, ਪਰ ਆਪਾਂ ਨੂੰ ਇਹੀ ਕੋਸ਼ਿਸ਼ ਕਰਨੀ ਚਾਹੀਦੀ ਹੈ ਵੀ ਇਹਨੂੰ ਹਾਈ ਅਤੇ ਲੋਅ ਕੱਟ ਵਾਲਾ ਲਿਆ ਜਾਵੇ ਅਤੇ ਇਹਨੂੰ ਮੇਨ ਦੇ ਉੱਤੇ ਲਾ ਦਿੱਤਾ ਜਾਵੇ, ਅਤੇ ਕਿਉਂਕਿ ਸਾਰਾ ਸਾਲ ਸਾਡੀ ਜਿਹੜੀਆਂ ਬਾਕੀ ਚੀਜ਼ਾਂ ਨੇ ਘਰ ਦੀਆਂ, ਉਹਦੀ ਸਿਕਿਉਰਿਟੀ ਬਣੀ ਰਹੇ। ਅਤੇ ਜਦੋਂ ਵੀ ਆਪਾਂ ਸਟੈਪਲਾਈਜ਼ਰ ਲੈਣ ਜਾਣਾ ਆ ਤਾਂ ਇਹ ਕੋਸ਼ਿਸ਼ ਵੀ ਕਰਨੀ ਚਾਹੀਦੀ ਕੋਪਰ ਦਾ ਲਈਏ, ਅਤੇ ਉਹ ਤੋਂ ਬਾਅਦ ਪਹਿਲੀ ਆਪਸ਼ਨ ਆਪਣੀ ਸਕੇਅਰ ਟਰਾਂਸਫਾਰਮ ਵਾਲੀ ਹੋਣੀ ਚਾਹੀਦੀ। ਜੇ ਉਹ ਨਹੀਂ ਮਿਲਦਾ ਤਾਂ ਹੀ ਆਪਾਂ ਨੂੰ ਗੋਲ ਟਰਾਂਸਫਾਰਮ ਵਾਲਾ ਲੈਣਾ ਚਾਹੀਦਾ। ਉਹਦਾ ਭਾਰ ਜ਼ਰੂਰ ਹੋਣਾ ਚਾਹੀਦਾ ਸਟੈਪਲਾਈਜ਼ਰ ਦਾ, ਇਹ ਨਾ ਹੋਵੇ 2-3 ਕਿਲੋ ਦਾ ਹੀ ਹੋਵੇ। ਉਹਦਾ ਕੋਈ ਜ਼ਿਆਦਾ 2-3 ਕਿਲੋ ਵਿੱਚ ਕੋਈ ਜ਼ਿਆਦਾ ਵੋਲਟੇਜ ਨਹੀਂ ਵਧਾ ਪਾਊਗਾ, ਥੋੜ੍ਹਾ ਜਿਹਾ ਭਾਰਾ ਹੋਵੇ। ਉਹਦੇ ਤੋਂ ਬਾਅਦ ਇਹਦੇ ਫਾਇਦੇ ਜਿਹੜੇ ਹੁੰਦੇ ਨੇ, ਜਿੱਦਾਂ ਫਰਿੱਜ ਦਾ ਆਪਾਂ ਨੂੰ ਫਾਇਦਾ ਦਿਸਦਾ ਨਹੀਂ, ਉਹਦੇ ਵੀ ਸਿੱਧੇ ਰੂਪ ਵਿੱਚ ਫਾਇਦੇ ਹੁੰਦੇ, ਇੱਦਾਂ ਸਟੈਪਲਾਈਜ਼ਰ ਦੇ ਸਿੱਧੇ ਰੂਪ 'ਚ ਫਾਇਦੇ ਹੁੰਦੇ ਨੇ। ਆਪਾਂ ਅਗਲੀ ਵੀਡੀਓ ਵਿੱਚ ਤੁਹਾਨੂੰ ਸੋਲਰ ਅਤੇ ਏਸੀ ਕਿੱਦਾਂ ਚੱਲਦੇ ਨੇ ਅਤੇ ਕਿੱਦਾਂ ਚੱਲਦੇ ਨੇ, ਉਹਦੀ ਪੂਰੀ ਜਾਣਕਾਰੀ ਦਿਆਂਗੇ, ਅਤੇ ਆਪਣੀ ਅਗਲੀ ਵੀਡੀਓ ਦਾ ਇੰਤਜ਼ਾਰ ਕਰਿਓ, ਜਲਦੀ ਆਪਾਂ ਹਾਜ਼ਰ ਹੋਵਾਂਗੇ ਜੀ। ਧੰਨਵਾਦ ਜੀ।